Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਭਿਆਸ ਤਹਿਤ ਸੱਤ ਮਈ ਜਾਣੀ ਕਿ ਅੱਜ ਸ਼ਾਮ ਚਾਰ ਵਜੇ ਵੱਜੇਗਾ ਸਾਇਰਨ ਅਤੇ ਰਾਤ ਨੌਂ ਵਜੇ ਤੋਂ ਸਾਢੇ ਨੌਂ ਵਜੇ ਤੱਕ ਹੋਵੇਗਾ ਬਲੈਕ ਆਊਟ। ਡਿਪਟੀ ਕਮਿਸ਼ਨਰ: ਅਭਿਆਸ ਦੌਰਾਨ ਡਰਨ ਜਾਂ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ, ਸ਼੍ਰੀ ਰਾਹੁਲ। ਡਿਪਟੀ ਕਮਿਸ਼ਨਰ ਤਰਨਤਾਰਨ ਸ਼੍ਰੀ ਰਾਹੁਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਰਤ ਸਰਕਾਰ ਦੇ ਵੱਲੋਂ ਆਈਆਂ ਹਦਾਇਤਾਂ ਦੇ ਮੱਦੇਨਜ਼ਰ ਸੱਤ ਮਈ ਜਾਣੀ ਕਿ ਅੱਜ ਕਿਸੇ ਨੂੰ ਵੀ ਹੰਗਾਮੀ ਸਥਿਤੀ ਦੇ ਨਾਲ ਨਜਿੱਠਣ ਲਈ ਅਭਿਆਸ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਸੱਤ ਮਈ ਨੂੰ ਸ਼ਾਮ ਚਾਰ ਵਜੇ ਸਾਇਰਨ ਵੱਜੇਗਾ, ਜੋ ਹਵਾਈ ਹਮਲੇ ਦੀ ਸੂਚਨਾ ਦਾ ਪ੍ਰਤੀਕ ਹੋਵੇਗਾ। ਉਹਨਾਂ ਕਿਹਾ ਕਿ ਕੱਲ੍ਹ ਜਾਂ ਇਸ ਤੋਂ ਬਾਅਦ ਜਦੋਂ ਵੀ ਅਜਿਹਾ ਸਾਇਰਨ ਵੱਜੇ ਤਾਂ ਆਮ ਜਨਤਾ ਦੇ ਕੋਲੋਂ ਹੀ ਆਸ ਰੱਖੀ ਜਾਂਦੀ ਹੈ ਕਿ ਉਹ ਆਵਾਜ਼ ਸੁਣਦੇ ਸਾਰ ਉੱਚੀਆਂ ਇਮਾਰਤਾਂ ਦੇ ਵਿੱਚੋਂ ਨਿਕਲ ਕੇ ਕਿਸੇ ਜ਼ਮੀਨ ਜਾਂ ਜ਼ਮੀਨ ਦੋਜ਼ ਬੰਜਰ ਤੇ ਪਹੁੰਚ ਜਾਣ। ਜੇਕਰ ਉਹਨਾਂ ਕੋਲ ਉੱਥੇ ਕੋਈ ਛੱਤ ਨਹੀਂ ਹੈ ਤਾਂ ਉਹ ਦਰਖਤ ਦੇ ਹੇਠਾਂ ਜਾਂ ਖੁੱਲ੍ਹੇ ਦੇ ਵਿੱਚ ਲੰਮੇ ਪੈ ਜਾਣ। ਲੋਕ ਇਮਾਰਤਾਂ ਦੇ ਵਿੱਚ ਜੇ ਰਹਿ ਰਹੇ ਹੋਣਗੇ ਤਾਂ ਉਹ ਖਿੜਕੀਆਂ ਤੇ ਖਾਸ ਕਰਕੇ ਸ਼ੀਸ਼ਿਆਂ ਤੋਂ ਦੂਰ ਹੋ ਜਾਣ। ਇਸੇ ਦੌਰਾਨ ਉਹ ਆਪਣੀਆਂ ਗੈਸ ਅਤੇ ਬਿਜਲੀ ਦੇ ਕੁਨੈਕਸ਼ਨ ਬੰਦ ਕਰਕੇ ਅਤੇ ਆਪਣੀ ਲੋੜ ਅਨੁਸਾਰ ਪੀਣ ਵਾਲਾ ਪਾਣੀ ਅਤੇ ਭੋਜਨ ਸਟੋਰ ਕਰਕੇ ਰੱਖਣ। ਉਹਨਾਂ ਨੇ ਕਿਹਾ ਕਿ ਇਸ ਸਮੇਂ ਦੌਰਾਨ ਸੜਕ ਦੇ ਉੱਤੇ ਚੱਲਦੇ ਰਾਹਗੀਰ ਜਾਂ ਗੱਡੀਆਂ, ਐਮਰਜੈਂਸੀ ਵਹੀਕਲਾਂ, ਜਿਨ੍ਹਾਂ ਦੇ ਵਿੱਚ ਅੱਗ ਬੁਝਾਉਣ ਵਾਲੀਆਂ ਗੱਡੀਆਂ ਜਾਂ ਐਂਬੂਲੈਂਸ ਹੋ ਸਕਦੀਆਂ ਹਨ, ਉਹਨਾਂ ਨੂੰ ਤੁਰੰਤ ਰਸਤਾ ਦੇਣ। ਉਹਨਾਂ ਨੇ ਦੱਸਿਆ ਕਿ ਸਾਇਰਨ ਸਿਵਲ ਡਿਫੈਂਸ ਦੇ ਵੱਲੋਂ ਅਭਿਆਸ ਲਈ ਵਜਾਏ ਜਾ ਰਹੇ ਹਨ ਤਾਂ ਜੋ ਇਹਨਾਂ ਦੀ ਫੰਕਸ਼ਨਲਿਟੀ ਅਤੇ ਸਾਊਂਡ ਚੈੱਕ ਕੀਤੇ ਜਾ ਸਕੇ। ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਕਿਸੇ ਤਰ੍ਹਾਂ ਨਾਲ ਘਬਰਾਉਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਸੱਤ ਮਈ ਜਾਣੀ ਕਿ ਅੱਜ ਰਾਤ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਕਿਸੇ ਤਰ੍ਹਾਂ ਬਲੈਕ ਆਊਟ ਦਾ ਅਭਿਆਸ ਕੀਤਾ ਜਾਵੇਗਾ। ਬਲੈਕ ਆਊਟ ਦੌਰਾਨ ਸ਼ਹਿਰ ਦੀਆਂ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਣ ਅਤੇ ਸ਼ਹਿਰ ਦੀ ਜਨਤਾ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਦੌਰਾਨ ਆਪਣੇ ਘਰਾਂ ਦੇ ਵਿੱਚ ਇਨਵਰਟਰ ਜਾਂ ਜਨਰੇਟਰ ਬੰਦ ਕਰਕੇ ਰੱਖੇ ਜਾਣ। ਜੇਕਰ ਉਹਨਾਂ ਕਿਸੇ ਵਜ੍ਹਾ ਦੇ ਨਾਲ ਇਹ ਚਾਲੂ ਰੱਖਣੇ ਹੈ ਤਾਂ ਉਹ ਆਪਣੀਆਂ ਲਾਈਟਾਂ ਇਸ ਢੰਗ ਦੇ ਨਾਲ ਚਲਾਉਣ ਕਿ ਉਹਨਾਂ ਦੀ ਰੋਸ਼ਨੀ ਖਿੜਕੀਆਂ ਜਾਂ ਦਰਵਾਜ਼ਿਆਂ ਤੋਂ ਬਾਹਰ ਨਾ ਜਾਵੇ। ਇਸ ਤੋਂ ਇਲਾਵਾ ਸੀਸੀਟੀਵੀ ਕੈਮਰਿਆਂ ਦੀ ਜੋ ਲਾਈਟ ਹਨੇਰਾ ਹੋਣ ਤੇ ਆਪਣੇ ਆਪ ਚੱਲਦੀ ਹੈ, ਉਸ ਸਮੇਂ ਦੌਰਾਨ ਬੰਦ ਕੀਤੀ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਹਨੇਰਾ ਵਿਖਾਈ ਦੇਵੇ। ਇਸ ਸਮੇਂ ਦੌਰਾਨ ਜੇਕਰ ਕੋਈ ਸੜਕ ਉੱਤੇ ਗੱਡੀ ਜਾ ਰਹੀ ਹੈ ਤਾਂ ਉਸ ਦੀਆਂ ਲਾਈਟਾਂ ਬੰਦ ਕਰਕੇ ਉਸ ਨੂੰ ਸੜਕ ਤੋਂ ਹੇਠਾਂ ਲਾਹ ਕੇ ਕੱਚੇ ਸਥਾਨ ਦੇ ਉੱਤੇ ਰੋਕ ਲਿਆ ਜਾਵੇ। ਹੋਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਜ਼ਿਲ੍ਹਾ ਡਿਪਟੀ ਕਮਿਸ਼ਨਰ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ ਦੇਖੋ, ਇੱਕ ਆਪਣੀ ਸਿਵਲ ਡਿਫੈਂਸ ਦੇ ਤਾਬੇ ਇੱਕ ਮੌਕ ਡਰਿਲ ਕੀਤੀ ਜਾ ਰਹੀ ਹੈ। Government of India M H A the instructions ਦੇ ਤਹਿਤ ਆਪਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੌਕ ਡਰਿਲ ਕਰ ਰਹੇ ਹਾਂ। ਆਪਣਾ ਜ਼ਿਲ੍ਹਾ ਬਾਰਡਰ ਦੇ ਨਾਲ ਸਟਿਆ ਹੋਣ ਕਰਕੇ, ਸੈਂਸਿਟਿਵ ਹੋਣ ਕਰਕੇ ਅ, ਦੋ ਪ੍ਰਕਾਰ ਦੀ ਮੌਕ ਡਰਿਲਸ ਕੀਤੀ ਜਾ ਰਹੀ ਹੈ। ਇੱਕ ਚਾਰ ਵਜੇ ਮੌਕ ਡਰਿਲ ਹੈ, ਜਿਹਦੀ ਏਅਰ ਰੇਡ ਵਾਰਨਿੰਗ ਦੀ ਮੌਕ ਡਰਿਲ ਆਪਾਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਇਰਨ ਦੇ ਰਾਹੀਂ ਲੋਕਾਂ ਨੂੰ ਇੱਕ ਅ, ਅ, ਜਾਣੂ ਕਰਵਾਇਆ ਜਾਏਗਾ ਕਿ ਕਿਵੇਂ ਅ, ਜੇ ਕਿਸੇ ਏਅਰ ਰੇਡ ਦੌਰਾਨ ਜਾਂ ਕਿਸੇ ਹਵਾਈ ਹਮਲੇ ਦੇ ਦੌਰਾਨ ਜੇ ਕੋਈ ਅ, ਅ, ਸਾਨੂੰ ਪਤਾ ਲੱਗਦਾ ਤਾਂ ਪ੍ਰੀਐਮਪਟਿਵਲੀ ਉਹ ਸਾਇਰਨ ਵਜਾ ਕੇ ਲੋਕਾਂ ਨੂੰ ਸੂਚਿਤ ਉਸ ਵਾਸਤੇ ਕਰ ਦਿੱਤਾ ਜਾਏਗਾ, ਤਾਂ ਕਿ ਲੋਕ ਆਪਣੀ ਅ, ਸੁਰੱਖਿਅਤ ਥਾਵਾਂ ਤੇ ਜਾ ਸਕਣ, ਆਪਣੇ ਘਰ ਦੀਆਂ ਲਾਈਟਾਂ ਲੂਈਟਾਂ ਬੰਦ ਕਰ ਸਕਣ ਤੇ ਆਪਣੇ ਘਰ ਦੇ ਵਿੱਚ ਕਾਮਲੀ ਬੈਠ ਸਕਣ। ਦੂਜੀ ਚੀਜ਼, ਦੂਜੀ ਡਰਿਲ ਆਪਣੀ ਕ੍ਰੈਸ਼ ਬਲੈਕਆਊਟ ਡਰਿਲ ਹੈ ਜੀ। ਬਲੈਕਆਊਟ ਡਰਿਲ ਦੇ ਵਿੱਚ ਆਪਾਂ ਸਾਰੇ ਸ਼ਹਿਰ ਦੀਆਂ ਲਾਈਟਾਂ ਔਰ ਸਾਰੇ ਸ਼ਹਿਰ ਦੀਆਂ ਸਟਰੀਟ ਲਾਈਟ ਤੋਂ ਲੈ ਕੇ ਅ, ਜੋ ਨਾਰਮਲ ਫੀਡਰ ਲਾਈਟਾਂ ਹੈ, ਹਸਪਤਾਲ, ਜੇਲ੍ਹ ਤੇ ਟੋਲ ਪਲਾਜ਼ਾ ਨੂੰ ਛੱਡ ਕੇ ਬਾਕੀ ਸਾਰੀ ਬੰਦ ਕਰ ਦਿੱਤੀਆਂ ਜਾਣਗੀਆਂ। ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਇੱਕ ਪ੍ਰੈਕਟਿਸ ਡਰਿਲ ਕੀਤੀ ਜਾਏਗੀ। ਮੈਂ ਮੀਡੀਆ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰੀਕੇ ਦਾ ਇਸ ਡਰਿਲ ਦੇ ਵਿੱਚ ਕੋਈ ਪੈਨਿਕ ਨਹੀਂ ਹੋਣਾ ਹੈ। ਕਿਸੇ ਤਰੀਕੇ ਦੀ ਆਪਾਂ ਨੇ ਸਾਰੀ ਅ, ਸਾਵਧਾਨੀ ਵਰਤਣੀ ਹੈ। ਆਪਾਂ ਨੇ ਅ, ਦੇਸ਼ ਹਿੱਤ ਦੇ ਵਿੱਚ ਆਪਣੀ ਪ੍ਰੀਪੇਅਰਡਨੈਸ ਬਣਾ ਕੇ ਰੱਖਣੀ ਹੈ, ਤਾਂ ਕਿ ਕੱਲ੍ਹ ਨੂੰ ਕੋਈ ਆਪਣੇ ਉੱਪਰ ਆਫਤ ਆਏ ਤਾਂ ਆਪਾਂ ਉਸ ਦੇ ਲਈ ਸਜਗ ਰਹਿਣ, ਆਪਾਂ ਉਸ ਦੇ ਲਈ ਤਿਆਰ ਰਹਿਣ। ਇਹ ਸਿਰਫ ਡਰਿਲ ਉਸ ਚੀਜ਼ ਕੇ ਲਈ ਹੈ। ਤਣਾਅਪੂਰਨ ਸਥਿਤੀ ਸਾਰੇ ਕਿਤੇ ਬਣੀ ਹੋਈ ਹੈ, ਪਰ ਉਸ ਦੇ ਵਿੱਚ ਮੈਂ ਅ, ਆਸ਼ਾ ਕਰਦਾ ਤੇ ਅਪੀਲ ਕਰਦਾ ਹਾਂ, ਅ, ਤਰਨਤਾਰਨ ਸ਼ਹਿਰ ਦੇ ਤੇ ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਉਹ ਆਪਣਾ ਕਾਮ ਤੇ ਧੈਰਿਆ ਬਣਾ ਕੇ ਰੱਖਣਗੇ ਜੀ।
ਸਰ, ਕੋਈ ਛੁੱਟੀ ਹੈ ਸਰਕਾਰੀ ਕੋਈ ਅੱਜ?
ਅੱਜ ਜੀ ਕੋਈ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਹੈ ਕਿ ਜੇ ਫਿਊਚਰ ਦੇ ਵਿੱਚ ਕੋਈ ਛੁੱਟੀ ਸੈਂਸਿਟਿਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਜਾਣੀ ਹੈ ਤਾਂ ਉਹ ਟਾਈਮਲੀ ਕਰ ਦਿੱਤੀ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਲੋਕੀ ਅਫਵਾਹਾਂ ਜੁੜਦੇ ਪਏ ਵੀ ਬਾਕੀ ਬਾਕੀ
ਦੇਖੋ, ਆ, ਲੋਕਾਂ ਨੂੰ ਅਪੀਲ ਤੇ ਮੈਂ ਕਰਦਾ, ਨਾਲ ਦੀ ਨਾਲ ਆਪ ਸਭ ਨੂੰ ਮੈਂ ਜਨਰਲ ਮੀਡੀਆ, ਆਪਣੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਰਾਹੀਂ ਤੇ ਬਾਕੀ ਆਪਣੇ ਜਿਹੜੇ ਕਿ ਸੋਸ਼ਲ ਮੀਡੀਆ ਰਾਹੀਂ ਇੱਕ ਅਪੀਲ ਹੈਗੀ ਕਿ ਕਿਸੇ ਵੀ ਪ੍ਰਕਾਰ ਦੀ ਅਫਵਾਹਾਂ ਨੂੰ, ਕਿਸੇ ਵੀ ਪ੍ਰਕਾਰ ਦੀ ਸੈਂਸਿਟਿਵ ਇਨਫੋਰਮੇਸ਼ਨ ਨੂੰ, ਕਿਸੇ ਵੀ ਪ੍ਰਕਾਰ ਅ, ਦੀ ਦੇਸ਼ ਹਿੱਤ ਨੂੰ ਨੁਕਸਾਨ ਪਹੁੰਚਾਉਣ ਵਾਲੀ ਖਬਰਾਂ ਨੂੰ ਜਾਂ ਕਿਸੇ ਕਮੈਂਟਰੀ ਨੂੰ ਨਾ ਸ਼ੇਅਰ ਕੀਤਾ ਜਾਵੇ, ਨਾ ਉਸ ਨੂੰ ਕਿਸੇ ਤਰੀਕੇ ਦਾ ਬੜਾਵਾ ਦਿੱਤਾ ਜਾਵੇ, ਬਲਕਿ ਜੇ ਤੁਹਾਨੂੰ ਕੁਝ ਤਰੀਕੇ ਦਾ ਲੱਗਦਾ ਕਿ ਉਹਨੂੰ ਸਾਈਬਰ ਸੈੱਲ ਦੇ ਵਿੱਚ ਪ੍ਰੋਪਰ ਤਰੀਕੇ ਰਿਪੋਰਟ ਕਰ ਦਿੱਤਾ ਜਾਏ। ਆਪਾਂ ਨੇ ਸਾਰਿਆਂ ਨੇ ਮਿਲ ਕੇ ਇਸ ਅ, ਸਮੇਂ ਦੇ ਵਿੱਚ ਦੇਸ਼ ਹਿੱਤ ਦੇ ਲਈ ਕੰਮ ਕਰਨਾ ਚਾਹੀਦਾ ਹੈ ਜੀ। ਧੰਨਵਾਦ।
ਠੀਕ।